ਦੋਸਤੋ, ਆਪਾਂ ਆਏ ਹੋਏ ਹਾਂ ਜੀ ਰੋਪੜ ਦੇ ਵਿੱਚ ਗੁਰਦੁਆਰਾ ਸ਼੍ਰੀ ਟਿੱਬੀ ਸਾਹਿਬ, ਤੇ ਨਾਲ ਦੀ ਨਾਲ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ ਤੇ ਨਾਲ ਦੀ ਨਾਲ ਆਪਾਂ ਇਤਿਹਾਸ ਦੀ ਜਾਣਕਾਰੀ ਸਾਂਝੀ ਕਰਦੇ ਹਾਂ। ਤੇ ਇਹ ਸਾਹਮਣੇ ਨਜ਼ਰ ਆ ਰਿਹਾ ਜੀ ਗੁਰਦੁਆਰਾ ਸ਼੍ਰੀ ਟਿੱਬੀ ਸਾਹਿਬ।
ਸੰਤ ਮਹਾਰਾਜ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਸੰਨ ਉੱਨੀ ਸੌ ਪੰਜਾਹ ਸਾਉਣ ਦੇ ਮਹੀਨੇ ਵਿੱਚ ਸ਼ਿਮਲੇ ਦੀ ਸੰਗਤ ਨੂੰ ਦਰਸ਼ਨ ਦਿਦਾਰੇ ਦੇਣ ਲਈ ਜਾ ਰਹੇ ਸਨ। ਆਪ ਜੀ ਕਾਲਕਾ ਵਿਖੇ ਇੱਕ ਖਾਸ ਸ਼ਰਧਾਲੂ ਦੇ ਘਰ ਠਹਿਰੇ ਹੋਏ ਸਨ। ਆਪ ਜੀ ਦੇ ਨਾਲ ਸੰਤ ਬਾਬਾ ਸ਼ਾਦੀ ਸਿੰਘ ਜੀ ਅਤੇ ਸੰਤ ਬਾਬਾ ਹਰੀ ਸਿੰਘ ਜੀ ਵੀ ਨਾਲ ਹੀ ਜਾ ਰਹੇ ਸਨ ਅਤੇ ਇੱਕ ਹੋਰ ਮਹਾਂਪੁਰਖ ਵੀ ਮਹਿਮਾਨ ਵਜੋਂ ਨਾਲ ਜਾ ਰਹੇ ਸਨ, ਜਿਨ੍ਹਾਂ ਨੂੰ ਆਕਾਸ਼ਬਾਣੀ ਹੁੰਦੀ ਸੀ। ਦੂਜੇ ਪਾਸੇ ਅੰਬਾਲਾ ਛਾਉਣੀ ਵਿਖੇ ਡੇਅਰੀ ਦੇ ਮੈਨੇਜਰ ਸਰਦਾਰ ਮਾਨ ਸਿੰਘ ਜੀ ਸੰਤ ਮਹਾਰਾਜ ਬਾਬਾ ਜਵਾਲਾ ਸਿੰਘ ਜੀ ਨੂੰ ਬਹੁਤ ਯਾਦ ਕਰ ਰਹੇ ਸਨ। ਸੰਤ ਮਹਾਰਾਜ ਜੀ ਨੂੰ ਦਰਗਾਹੋਂ ਅੰਬਾਲੇ ਜਾਣ ਦਾ ਹੁਕਮ ਹੋਇਆ। ਉਹਨਾਂ ਕਾਰ ਡਰਾਈਵਰ ਸਰਦਾਰ ਅਨੂਪ ਸਿੰਘ ਨੂੰ ਅੰਬਾਲੇ ਜਾਣ ਲਈ ਹੁਕਮ ਕੀਤਾ। ਇਹ ਹੁਕਮ ਸੁਣ ਕੇ ਆਕਾਸ਼ਬਾਣੀ ਵਾਲੇ ਮਹਾਂਪੁਰਖ ਕਹਿਣ ਲੱਗੇ ਕਿ ਅੰਬਾਲੇ ਦੇ ਰਸਤੇ ਵਿੱਚ ਬਹੁਤ ਵੱਡਾ ਹੜ੍ਹ ਆਇਆ ਹੋਇਆ ਹੈ, ਪਾਰ ਜਾਣਾ ਮੁਸ਼ਕਲ ਹੈ, ਸ਼ਿਮਲੇ ਹੀ ਚੱਲੋ। ਸੰਤ ਮਹਾਰਾਜ ਜੀ ਕਹਿਣ ਲੱਗੇ ਕਿ ਅੰਬਾਲੇ ਜਾਣ ਦਾ ਹੁਕਮ ਹੈ, ਸੋ ਅੰਬਾਲੇ ਹੀ ਜਾਵਾਂਗੇ। ਅੰਬਾਲੇ ਨੂੰ ਚਾਲੇ ਪਾ ਦਿੱਤੇ। ਪਰ ਜਦੋਂ ਕਾਰ ਮੁਬਾਰਕਪੁਰ ਕੋਲ ਪਹੁੰਚੀ ਤਾਂ ਦਰਿਆ ਘੱਗਰ ਵਿੱਚ ਬਹੁਤ ਵੱਡਾ ਹੜ੍ਹ ਆਇਆ ਹੋਇਆ ਸੀ। ਡਰਾਈਵਰ ਨੇ ਕਾਰ ਰੋਕ ਦਿੱਤੀ। ਸਾਰੇ ਸੰਤ ਗੱਡੀ ਵਿੱਚੋਂ ਬਾਹਰ ਆਏ ਅਤੇ ਪਾਣੀ ਦੇ ਵੇਗ ਨੂੰ ਵੇਖਣ ਲੱਗੇ। ਉਦੋਂ ਹੀ ਆਕਾਸ਼ਬਾਣੀ ਵਾਲੇ ਸੰਤ ਕਹਿਣ ਲੱਗੇ ਕਿ ਅਸੀਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਹੜ੍ਹ ਆਇਆ ਹੋਇਆ ਹੈ ਤੇ ਹੁਣ ਪਾਰ ਕਿਸ ਤਰ੍ਹਾਂ ਜਾਵਾਂਗੇ। ਉਦੋਂ ਪੁਲ ਵੀ ਨਹੀਂ ਸੀ। ਇੰਨੇ ਨੂੰ ਸੰਤ ਹਰੀ ਸਿੰਘ ਜੀ ਹੱਥ ਜੋੜ ਕੇ ਕਹਿਣ ਲੱਗੇ ਕਿ ਸੱਚੇ ਪਾਤਸ਼ਾਹ ਜੀ, ਖਵਾਜਾ ਆਪ ਜੀ ਨੂੰ ਨਮਸਕਾਰ ਕਰਨ ਆਏ ਹਨ। ਤਾਂ ਸੰਤ ਮਹਾਰਾਜ ਜੀ ਖੁਸ਼ੀ ਦੇ ਘਰ ਵਿੱਚ ਆਏ ਅਤੇ ਆਪਣੇ ਚਰਨ ਪਾਣੀ ਵਿੱਚ ਪਾ ਕੇ ਖਵਾਜਾ ਜੀ ਦੀ ਨਮਸਕਾਰ ਪ੍ਰਵਾਨ ਕੀਤੀ। ਉਸ ਤੋਂ ਬਾਅਦ ਸਾਰੀ ਸੰਤ ਮੰਡਲੀ ਕਾਰ ਵਿੱਚ ਆਣ ਬੈਠੀ। ਸੰਤ ਮਹਾਰਾਜ ਨੇ ਡਰਾਈਵਰ ਨੂੰ ਕਾਰ ਦਰਿਆ ਵਿੱਚ ਠੇਲ੍ਹ ਦੇਣ ਦਾ ਹੁਕਮ ਕੀਤਾ। ਡਰਾਈਵਰ ਸਰਦਾਰ ਅਨੂਪ ਸਿੰਘ ਸੰਤ ਨੂੰ ਸੰਤਾਂ 'ਤੇ ਪੂਰਨ ਭਰੋਸਾ ਸੀ। ਉਹਨਾਂ ਨੇ ਹੁਕਮ ਮੰਨ ਕੇ ਕਾਰ ਦਰਿਆ ਵਿੱਚ ਠੇਲ੍ਹ ਦਿੱਤੀ ਅਤੇ ਕਾਰ ਦਰਿਆ ਨੂੰ ਇੰਜ ਪਾਰ ਕਰ ਗਈ ਜਿਵੇਂ ਮੋਟਰ ਵਾਲੀ ਕਿਸ਼ਤੀ ਪਾਰ ਹੋ ਜਾਂਦੀ ਆ। ਸੋ ਸੋ ਇੱਥੇ ਸੱਚੇ ਮਨੋਂ ਕੀਤੀਆਂ ਹੋਈਆਂ ਅਰਦਾਸਾਂ ਸੰਤਾਂ ਦੀ ਕਿਰਪਾ ਦੇ ਨਾਲ ਜ਼ਰੂਰ ਪੂਰੀਆਂ ਹੁੰਦੀਆਂ ਨੇ। ਸੋ ਅੱਜ ਜਿਹੜੇ ਜਿਹੜੇ ਵੀ ਆਨਲਾਈਨ ਬੈਠੇ ਨੇ, ਇਸ ਵੀਡੀਓ ਨੂੰ ਬਿਲਕੁਲ ਵੀ ਨਜ਼ਰਅੰਦਾਜ਼ ਨਾ ਕਰਿਓ। ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਸ਼ੇਅਰ ਕਰ ਦਿਓ। ਗੁਰਦੁਆਰਾ ਸ਼੍ਰੀ ਟਿੱਬੀ ਸਾਹਿਬ, ਰੂਪਨਗਰ। ਬੋਲੋ ਜੀ ਵਾਹਿਗੁਰੂ।